ਕੌਡੀ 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 ਕੌਡੀ।
ਹਰਮਨ ਨਾਮ ਹੈ ਪਰ ਦੁਨੀਆ ਬੁਲਟ ਆਖਦੀ ਹੈ। ਇਹ ਸਾਲ ਜਿਹੜਾ ਉਹ ਕੈਨੇਡਾ ਕੱਪ ਜਿਹੜਾ ਹੋਇਆ ਮੇਰੇ ਵੀਰੋ, ਉਹਦਾ ਵੀ ਇਹ ਬੈਸਟ ਜਿਹੜਾ ਰੇਡਰ ਡਿਕਲੇਅਰ ਹੋਇਆ ਬੁਲਟ ਖੀਰਾ ਵਾਲੀ ਹੈ, ਜਿਹੜਾ ਕਬੱਡੀ ਕਬੱਡੀ ਕਰਦਾ ਹੋਇਆ। ਹਰੀਕੇ ਵਾਲਾ ਕਿ ਮਾਲਵੇ ਦਾ ਜੱਟ ਜਟਵੈੜ ਬੱਲੀਏ, ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ। ਕਹਿੰਦੇ ਜਿਵੇਂ ਕਹਿੰਦੇ ਹੁੰਦੇ ਵੀ ਘਰਦਿਆਂ ਦਾ ਇਲਤੀ ਜਵਾਕ ਹੈ ਤੇ ਕਬੱਡੀ ਦੇ ਵਿੱਚ ਆ ਗਿਆ, ਇਹਨੇ ਸਿਰਾ ਲਾਉਣ ਵਾਲੀ ਗੱਲ ਕਰਤੀ ਹੈ, ਇਹਨੇ ਖੌਰੂ ਪਾਉਣ ਵਾਲੀ ਗੱਲ ਕਰਤੀ ਹੈ, ਇਹਨੇ ਰਿਕਾਰਡ ਬਣਾਉਣ ਵਾਲੀ ਗੱਲ। ਟੱਕਰ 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 ਟੱਕਰ, ਹੂ ਆ ਆ ਟੋਡੀ ਗਿਆ ਜੋ ਥਾਪੀ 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 ਵੱਜਦੀ ਹੈ। ਹੋਇਆ ਕੁਝ ਨਹੀਂ, ਆ ਨਾ ਆਇਆ ਕਰੋ, ਕੁਝ ਨਹੀਂ ਹੋਇਆ, ਕੁਝ ਨਹੀਂ।
ਤੇ ਅਗਲਾ ਧਾਵਾ ਬੋਲ ਦਿੱਤਾ ਹੈ। ਕੱਦ ਛੋਟਾ ਪਰ ਰਿਕਾਰਡ ਵੱਡੇ ਹੈ, ਨਾ ਵੱਡਾ ਨਾ ਅੱਕਦਾ ਨਾ ਥੱਕਦਾ ਨਾ ਰੁਕਦਾ ਨਾ ਝੁਕਦਾ। ਲਓ ਹਰਮਨ ਬੁਲਟ ਪਾਉਂਦਾ ਹੋਇਆ ਰੇਡ, ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਦਾ ਮੁਕਾਬਲਾ ਹੋਣਾ ਹੈ? ਲਓ ਹਰੀਕੇ ਵਾਲਾ ਐਂਗਰੀ ਬਰਡ ਤੇ ਆਓ ਵਾਹ ਓਏ ਸੋਹਣਿਆ, ਜਿਉਂਦਾ ਰਹਿ ਓਏ ਗੱਭਰੂ। ਬੁਲਟ ਦੀ ਰੇਡ। ਲਓ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ, ਹਰੀਕੇ ਵਾਲਾ ਵਿੱਕੀ ਤੇ ਬੁਲਟ ਖੀਰਾਂ ਵਾਲੀ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਟੱਕਰ ਸਿਰੇ ਦੀ।
ਹਾਂ ਸਵਾਦ
ਪਾਈ ਜਾਂਦਾ, ਢੁੱਡੀ ਕੇ ਸਿਰਾ ਕਰਾਈ ਜਾਂਦਾ, ਆਹ ਮੁੰਡਾ ਸਿਰਾ ਲਾਈ ਜਾਂਦਾ। ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਹਰੀਕੇ ਵਾਲਾ ਹੋ ਗਿਆ ਮੂਰੇ। ਲਓ ਬੁਲਟ ਤੇ ਵਿੱਕੀ, ਬੁਲਟ ਤੇ
ਦੁੱਗ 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 ਦੁੱਗ
ਸਿਰਾ
ਨਾਮ ਹੈ ਸਿੱਖਿਆ ਦਾ ਖੇਤਰ ਔਰ ਰੇਡ ਬੁਲਟ ਦੀ ਤੇ ਬੋਲ ਵੀਰ ਦੇ।
ਲਿਖਿਆ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਢੁੱਡੀ ਕਿਆਂ ਦੇ ਮੇਲੇ ਤੇ, ਇਹਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ।
ਇਹ ਆਈ ਜਾਊਗਾ ਜੇ ਨਾ ਲੱਗੀ।